ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਮੇਰੇ YouTube channel ਸਫਲਤਾ ਦੀ ਪੌੜੀ ਤੇ। ਅੱਜ ਅਸੀਂ ਪੜ੍ਹਾਂਗੇ ਭਾਸ਼ਾ। ਭਾਸ਼ਾ ਕੀ ਹੁੰਦੀ ਹੈ ਕਿ ਅਤੇ ਇਹਦਾ ਕੀ ਕੰਮ ਆ, ਉਹਦੇ ਬਾਰੇ ਪੜ੍ਹਾਂਗੇ। ਸਭ ਤੋਂ ਪਹਿਲਾਂ ਦੇਖਦੇ ਹਾਂ ਭਾਸ਼ਾ। ਭਾਸ਼ਾ ਕਹਿੰਦੇ ਮਨੁੱਖ ਆਪਣੇ ਮਨੋਭਾਵਾਂ ਨੂੰ, ਮਤਲਬ ਆਪਣੇ ਜਿਹੜੇ ਵਿਚਾਰ ਆ ਉਹਨਾਂ ਨੂੰ ਪ੍ਰਗਟ ਕਰਨ ਲਈ ਜਿਹੜੇ ਸ਼ਬਦ ਅਤੇ ਵਾਕਾਂ ਦੀ ਵਰਤੋਂ ਕਰਦਾ ਹੈ, ਉਹਨਾਂ ਨੂੰ ਭਾਸ਼ਾ ਜਾਂ ਬੋਲੀ ਕਿਹਾ ਜਾਂਦਾ ਹੈ। ਅਤੇ ਇਹ ਸ਼ਬਦ ਦੀ ਉਤਪਤੀ ਜਿਹੜੀ ਆ ਸੰਸਕ੍ਰਿਤ ਧਾਤੂ ਭਾਸ਼ ਤੋਂ, ਇਹ ਬਹੁਤ ਜ਼ਿਆਦਾ ਇੰਪੋਰਟੈਂਟ ਹੈ, ਯਾਦ ਰੱਖ ਲੈਣਾ। ਭਾਸ਼ ਧਾਤੂ ਦਾ ਅਰਥ ਹੈ ਬੋਲਣਾ, ਕਹਿਣਾ, ਸੰਬੋਧਨ ਕਰਨਾ, ਵਾਰਤਾਲਾਪ ਕਰਨਾ ਅਤੇ ਵਰਣਨ ਕਰਨਾ। ਕਹਿੰਦੇ ਮੱਧਕਾਲ ਵਿੱਚ ਭਾਸ਼ਾ ਲਈ ਭਾਖਾ, ਭਾਖਿਆ ਅਤੇ ਅਭਾਖਿਆ, ਸੁਭਾਖਿਆ, ਦੇਸ਼ ਭਾਖਿਆ ਸ਼ਬਦ ਵਰਤੇ ਜਾਂਦੇ ਸੀ। ਮੱਧਕਾਲ ਦੇ ਵਿੱਚ ਭਾਸ਼ਾ ਲਈ ਵਾਲੇ ਸ਼ਬਦ ਵਰਤੇ ਜਾਂਦੇ ਸੀ। ਭਾਸ਼ਾ ਨੂੰ ਉਰਦੂ ਵਿੱਚ ਜ਼ੁਬਾਨ ਕਿਹਾ ਜਾਂਦਾ, ਅਰਬੀ ਵਿੱਚ ਲਿਸਾਨ ਅਤੇ ਅੰਗਰੇਜ਼ੀ ਵਿੱਚ ਟੰਗ। ਬਹੁਤ ਹੀ ਜ਼ਿਆਦਾ ਇੰਪੋਰਟੈਂਟ ਆ, ਇਹ ਸਾਰੇ ਯਾਦ ਰੱਖ ਲੈਣਾ, ਪੇਪਰ 'ਚ ਆਉਂਦੇ ਹੀ ਆਉਂਦੇ ਆ। ਅੰਗਰੇਜ਼ੀ ਵਿੱਚ ਭਾਸ਼ਾ ਨੂੰ ਲੈਂਗੁਏਜ ਕਿਹਾ ਜਾਂਦਾ ਹੈ। ਵਿਆਕਰਨਿਕ ਅਰਥਾਂ ਵਿੱਚ ਇਸ ਦਾ ਮੂਲ ਸ਼ਬਦ ਲਿੰਗੁਆ ਲਾਤੀਨੀ ਭਾਸ਼ਾ ਦਾ ਸ਼ਬਦ ਹੈ, ਜਿਸ ਦਾ ਅਰਥ ਜੀਭ ਹੈ। ਅਤੇ ਕਹਿੰਦਾ ਪੰਜਾਬੀ ਭਾਸ਼ਾ ਦੀ ਜਨਮਦਾਤੀ ਜਿਹੜੀ ਆ ਸੰਸਕ੍ਰਿਤ ਭਾਸ਼ਾ ਹੈ। ਭਾਸ਼ਾ ਵਿਗਿਆਨੀਆਂ ਦੁਆਰਾ ਕੁਝ ਪਰਿਭਾਸ਼ਾ ਦਿੱਤੀਆਂ, ਇਹ ਵੀ ਬਹੁਤ ਜ਼ਿਆਦਾ ਇੰਪੋਰਟੈਂਟ ਆ, ਯਾਦ ਰੱਖ ਲੈਣੀਆਂ, ਪੁੱਛ ਲੈਂਦੇ ਆ। ਸਭ ਤੋਂ ਪਹਿਲਾਂ ਹੈਗਾ ਹੈਲੀਡੇ। ਹੈਲੀਡੇ ਨੇ ਕਿਹਾ ਭਾਸ਼ਾ ਸਿਸਟਮਾਂ ਦਾ ਸਿਸਟਮ ਹੈ। ਚੋਮਸਕੀ ਨੇ ਕਿਹਾ ਭਾਸ਼ਾ ਵਾਕਾਂ ਦਾ ਸਮੂਹ ਹੈ। ਹਾਲ ਨੇ ਕਿਹਾ ਭਾਸ਼ਾ ਇੱਕ ਸੰਸਥਾ ਹੈ। ਸੋਸਿਊਰ ਨੇ ਕਿਹਾ ਭਾਸ਼ਾ ਚਿੰਨ੍ਹਾਂ ਦੀ ਪ੍ਰਣਾਲੀ ਹੈ। ਜਾਨ ਲਾਇਨਜ਼ ਨੇ ਭਾਸ਼ਾ ਸੰਬੰਧਾਂ ਦੀ ਵਿਵਸਥਾ ਹੈ। ਅਤੇ ਬਲਾਕ ਅਤੇ ਟਰੇਗਰ ਨੇ ਭਾਸ਼ਾ ਆਪ ਹੁਦਰੇ ਧੁਨੀ ਚਿੰਨ੍ਹਾਂ ਦਾ ਪ੍ਰਬੰਧ ਹੈ। ਰੋਨਾਲਡ ਨੇ ਭਾਸ਼ਾ ਆਪ ਹੁਦਰੇ ਚਿੰਨ੍ਹਾਂ ਦੀ ਪ੍ਰਣਾਲੀ ਹੈ। ਠੀਕ ਆ, ਇਹ ਸਾਰੀ ਪਰਿਭਾਸ਼ਾ ਯਾਦ ਰੱਖ ਲੈਣੀ ਆ, ਪੁੱਛ ਲੈਂਦੇ ਆ, ਇੰਪੋਰਟੈਂਟ ਆ, ਪੇਪਰ ਦੇ ਵਿੱਚ ਆ ਜਾਂਦਾ ਆ। ਕਹਿੰਦਾ ਭਾਸ਼ਾ ਦੋ ਤਰ੍ਹਾਂ ਦੀ ਹੁੰਦੀ ਹੈ, ਲਿਖਤੀ ਭਾਸ਼ਾ ਅਤੇ ਬੋਲਚਾਲ ਜਾਂ ਮੌਖਿਕ ਭਾਸ਼ਾ। ਬੋਲਚਾਲ ਦੀ ਭਾਸ਼ਾ ਕਹਿੰਦੇ ਜਿਹੜੀ ਭਾਸ਼ਾ ਦੀ ਵਰਤੋਂ ਅਸੀਂ ਆਪਣੀ ਰੋਜ਼ਾਨਾ ਜ਼ਿੰਦਗੀ ਵਿੱਚ ਵਰਤਦੇ ਹਾਂ ਜਾਂ ਦੂਜੇ ਸ਼ਬਦਾਂ 'ਚ ਸੰਚਾਰ ਦੇ ਮਾਧਿਅਮ ਲਈ ਵਰਤੀ ਜਾਂਦੀ ਭਾਸ਼ਾ ਨੂੰ ਬੋਲਚਾਲ ਦੀ ਭਾਸ਼ਾ ਕਹਿੰਦੇ ਆ। ਇਹ ਭਾਸ਼ਾ ਲੋਕ ਭਾਸ਼ਾ ਦੇ ਨੇੜੇ ਹੁੰਦੀ ਹੈ, ਵਿਆਕਰਨਿਕ ਨਿਯਮਾਂ ਤੋਂ ਆਜ਼ਾਦ ਹੁੰਦੀ ਹੈ ਅਤੇ ਸ਼ਬਦਾਵਲੀ ਦਾ ਦੁਹਰਾਅ ਵੀ ਬਹੁਤ ਹੁੰਦਾ। ਮਤਲਬ ਜਿੱਦਾਂ ਹੁਣ ਅਸੀਂ ਆਮ ਗੱਲਬਾਤ ਕਰਦੇ ਹਾਂ, ਅਸੀਂ ਕੀ ਕਰਦੇ ਹਾਂ? ਸਿੰਪਲ ਭਾਸ਼ਾ ਬੋਲਦੇ ਹਾਂ, ਠੀਕ ਹੈ। ਇਹਦੇ ਵਿੱਚ ਕੋਈ ਆਪਾਂ ਵਿਆਕਰਨਿਕ ਨਿਯਮਾਂ ਦਾ ਧਿਆਨ ਨਹੀਂ ਰੱਖਦੇ, ਕੋਈ ਕੁਛ ਨਹੀਂ ਕਰਦੇ ਹੈਗੇ, ਠੀਕ ਆ। ਉਹਨੂੰ ਕੀ ਕਹਿੰਦੇ? ਬੋਲਚਾਲ ਦੀ ਭਾਸ਼ਾ। ਲਿਖਤੀ ਭਾਸ਼ਾ ਕਿਹੜੀ ਹੁੰਦੀ ਹੈ? ਜਿਹਦੇ ਵਿੱਚ ਲਿਖਣ ਸਮੇਂ ਵਰਤੀ ਜਾਂਦੀ ਹੈ ਅਤੇ ਇਹਦੇ ਵਿੱਚ ਅਸੀਂ ਵਿਆਕਰਨਿਕ ਨਿਯਮਾਂ ਦਾ ਵੀ ਧਿਆਨ ਰੱਖਦੇ ਹਾਂ, ਇਹਦੇ ਵਿੱਚ ਬੱਝੀ ਹੁੰਦੀ। ਜਿੱਦਾਂ ਹੁਣ ਅਸੀਂ ਕੁਛ ਵੀ ਪੰਜਾਬੀ ਕੁਛ ਵੀ ਲਿਖਦੇ ਹਾਂ, ਅਸੀਂ ਉਹਦੇ ਵਿੱਚ ਬਿੰਦੀ, ਟਿੱਪੀ, ਸਿਹਾਰੀ, ਬਿਹਾਰੀ ਸਾਰਾ ਕੁਛ ਅਸੀਂ ਧਿਆਨ ਨਾਲ ਦੇਖਦੇ ਹਾਂ, ਪਰ ਜਦੋਂ ਬੋਲਦੇ ਹਾਂ ਉਦੋਂ ਅਸੀਂ ਇੱਦਾਂ ਦਾ ਕੁਛ ਨਹੀਂ ਕਰਦੇ, ਠੀਕ ਆ। ਇਸੇ ਜਿਹੜੀ ਲਿਖਤੀ ਭਾਸ਼ਾ ਉਹ ਵਿਆਕਰਨਿਕ ਨਿਯਮਾਂ 'ਚ ਬੱਝੀ ਹੁੰਦੀ ਹੈ ਅਤੇ ਬੋਲਚਾਲ ਦੀ ਭਾਸ਼ਾ ਵਿਆਕਰਨਿਕ ਨਿਯਮਾਂ ਤੋਂ ਆਜ਼ਾਦ ਹੁੰਦੀ। ਉਸ ਤੋਂ ਬਾਅਦ ਮਾਂ ਬੋਲੀ ਜਾਂ ਮਾਤ ਭਾਸ਼ਾ। ਜਿਹੜੀ ਭਾਸ਼ਾ ਬੱਚਾ ਜਿਹੜਾ ਆਪਣੇ ਮਾਂ ਬਾਪ ਦੇ ਕੋਲੋਂ ਵਿਰਸੇ ਵਿੱਚੋਂ ਸਿੱਖਦਾ ਹੈ, ਉਹਨੂੰ ਮਾਤ ਭਾਸ਼ਾ ਜਾਂ ਮਾਂ ਬੋਲੀ ਕਹਿੰਦੇ। ਜਿਵੇਂ ਅਸੀਂ ਪੰਜਾਬੀ ਹਾਂ, ਅਸੀਂ ਆਪਣੇ ਬੱਚਿਆਂ ਤੋਂ ਜਿਹੜਾ ਆ, ਅਸੀਂ ਆਪਣੇ ਮਾਂ ਬਾਪ ਤੋਂ ਜਿਹੜਾ ਆ ਪੰਜਾਬੀ ਭਾਸ਼ਾ ਸਿੱਖੀ, ਆਪਣੇ ਬੱਚਿਆਂ ਨੂੰ ਵੀ ਉਹੀ ਭਾਸ਼ਾ ਸਿਖਾ ਰਹੇ ਹਾਂ। ਸੋ ਇਹਨੂੰ ਕੀ ਕਹਿੰਦੇ ਆ? ਮਾਂ ਬੋਲੀ ਜਾਂ ਮਾਤ ਭਾਸ਼ਾ। ਰਾਸ਼ਟਰੀ ਭਾਸ਼ਾ ਕਿਹੜੀ ਹੁੰਦੀ ਹੈ? ਕਹਿੰਦਾ ਜਿਹੜੀ ਕਿਸੇ ਖੇਤਰ ਜਾਂ ਦੇਸ਼ ਦੇ ਸੰਚਾਰ ਮਾਧਿਅਮ ਦੀਆਂ ਸਹੂਲਤਾਂ ਲਈ ਇੱਕ ਕੇਂਦਰੀ ਭਾਸ਼ਾ ਮੰਨੀ ਜਾਂਦੀ ਹੈ। ਮਤਲਬ ਜਿੱਦਾਂ ਹੁਣ ਆਪਣੇ ਰਾਸ਼ਟਰੀ ਭਾਸ਼ਾ ਹਿੰਦੀ ਆ, ਕਹਿੰਦਾ ਸਾਡੇ ਸੰਵਿਧਾਨ ਅਨੁਸਾਰ ਭਾਰਤ ਦੇ ਵਿੱਚ 22 ਭਾਸ਼ਾਵਾਂ ਪ੍ਰਮਾਣਿਤ ਹੈ। ਕਿਹੜੀਆਂ ਕਿਹੜੀਆਂ? ਸੰਸਕ੍ਰਿਤ, ਹਿੰਦੀ, ਉਰਦੂ, ਕਸ਼ਮੀਰੀ, ਡੋਗਰੀ, ਪੰਜਾਬੀ, ਸਿੰਧੀ, ਨੇਪਾਲੀ, ਸੰਥਾਲੀ, ਬੰਗਲਾ, ਬੋਡੋ, ਅਸਾਮੀ, ਮਨੀਪੁਰੀ, ਗੁਜਰਾਤੀ, ਮਰਾਠੀ, ਮੈਥਿਲੀ, ਉੜੀਆ, ਕੋਂਕਣੀ, ਕੰਨੜ, ਮਲਿਆਲਮ, ਤਾਮਿਲ ਅਤੇ ਤੇਲਗੂ ਹੈ। ਧੰਨਵਾਦ ਸਭ ਦਾ। ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰੋ।